ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਤੇ ਤਾਜ਼ੀਆਂ ਸੂਈਆਂ ਵੀਆਂ ਗਾਵਾਂ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀਤੇ।
ਨਾਮ?
ਨਾਮ ਗੋਰਾ ਬਾਈ।
ਪਿੰਡ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤਪਾ ਤਹਿਸੀਲ ਆ।
ਠੀਕ ਹੈ ਜੀ। ਪਹਿਲੀ ਗਾਂ ਦੀ ਜਾਣਕਾਰੀ ਦਿਓ ਬਾਈ ਆਪਣੀ ਜੀ।
ਪਹਿਲੀ ਗਾਂ ਸੂਈ ਦੇ ਬਾਈ 20 22 ਦਿਨਾਂ ਦੀ।
ਹਾਂਜੀ।
ਦੁੱਧ ਹੋਊਗਾ 15 ਕਿਲੋ ਚੋਣ ਦਾ।
ਠੀਕ ਹੈ ਜੀ।
14 ਕਿਲੋ ਦੀ ਗਾਰੰਟੀ ਦੇ ਦਾਂਗੇ ਆਪਾਂ, ਠੰਡੀ ਸੀਲ ਫੁੱਲ ਜ਼ਿਆਦੇ ਆ।
ਤੇ ਬੱਚਾ?
ਮਗਰ ਬੱਚਾ ਵੀਰੇ।
ਮਗਰ ਬੱਚਾ। ਲਓ ਭਰਾ, ਚੈੱਕ ਕਰ ਲੇਵਾ।
ਤੇ ਆ ਦੇਖ ਲਓ, ਥਣ ਲੇਵੇ ਦੀ ਪੂਰੀ ਸਾਫ ਆ।
ਬਹੁਤ ਸੋਹਣਾ ਲੇਵਾ। ਠੀਕ ਹੈ ਜੀ, ਚੈੱਕ।
ਫਿਟਿੰਗ ਵਾਲਾ ਲੇਵਾ ਲੱਗਿਆ ਦਾ।
ਠੀਕ ਹੈ ਜੀ।
ਠੰਡੀ ਤਾਂ ਕੋਈ ਅੰਤ ਨਹੀਂ ਲੈ।
ਠੀਕ ਹੈ ਜੀ।
ਆਹ ਬੱਚਾ ਦਿਖਾ ਦੇ।
ਇਹ ਬੱਚਾ ਜੀ। ਠੀਕ ਹੈ। ਲਓ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ।
ਮਾੜੇ ਮਾੜੇ ਸਿੰਗ ਜ਼ਰੂਰ ਹੈਗੇ, ਠੰਡੀ ਬਹੁਤ ਆ।
ਠੀਕ ਹੈ ਜੀ, ਠੀਕ ਹੈ।
ਜਾਂ ਤਾਂ ਲੈ ਕਿਹੜਾ ਕ੍ਰਾਸ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ।
ਬਾਕੀ ਥਣ ਹੱਥੀ ਚਵਾਈ ਵਾਲਾ ਵਧੀਆ ਮੋਟਾ ਮੋਟਾ ਥਣ ਲੱਗਿਆ ਦਾ।
ਠੀਕ ਹੈ ਜੀ, ਠੀਕ ਹੈ। ਰੇਟ ਭਰਾ ਦਾ ਜਮਾ ਜਾਇਜ਼ ਆ।
ਇਹ 52 ਹੀ ਦੇ ਦਾਂਗੇ ਮੁੱਲ, ਕੁਛ ਮਰਜ਼ੀ ਕਰੀਏ।
52,000 ਰੁਪਏ ਦੀ ਭਰਾ ਗਾਂ ਤਾਜੀ ਸੀ ਬਾਈ ਕੋਲ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ।
ਚੋਣ ਨੂੰ ਇੱਕ ਨੰਬਰ ਆ।
ਹਾਂਜੀ।
ਧਾਰਾ ਮਾਰ ਕੇ ਦਿਖਾਉਣਾ ਦਿਖਾ ਦੇਣੇ, ਨਹੀਂ ਥੱਲੋਂ ਇੱਕ ਨੰਬਰ ਆ ਯਾਰ।
ਠੀਕ ਹੈ ਜੀ।
ਮੈਂ ਦੁੱਧ ਜਾਂ ਬਾਹਰ ਡੁੱਲ ਜਾਣਾ ਤੁਹਾਨੂੰ ਕੋਲ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਦੂਜੀ ਸਾਲੇ 20 ਕਿਲੋ ਦੁੱਧ ਰੈਡੀ ਆ ਵੀਰੇ।
ਹਾਂਜੀ।
ਅੱਜ ਦੁਪਹਿਰੇ ਚੋਤੀ ਸੀ ਮੰਡੀ ਪਾਉਣ ਕਰਕੇ।
ਹਾਂਜੀ।
12 11 ਵਜੇ ਚੋਤੀ ਸੀ।
ਠੀਕ ਹੈ ਜੀ।
ਇਹਦੇ ਇਹਨੂੰ ਹੋ ਗਿਆ ਹੋਣਾ 10 ਦਿਨ ਬਾਈ।
ਕਦੋਂ ਸੂਈ ਹੈ ਵੀਰੇ ਇਹ? ਠੀਕ ਹੈ, 10 ਦਿਨ। ਤੇ ਬੱਚਾ ਭਰਾ ਦੇ ਮਗਰ?
ਆ ਖੜਾ ਬੱਚਾ ਬਾਈ ਦਾ। ਬੱਚਾ ਨਵਾਤਾ, ਗਾਂ ਤੜਕੇ ਨਵਾਵਾਂਗੇ ਮੰਡੀ ਕਰਕੇ।
ਠੀਕ ਹੈ ਜੀ, ਠੀਕ ਹੈ।
ਮੈਂ ਕਈ ਵਾਰ ਬੁਖਾਰ ਬੁਖੂਰ ਨਾ ਮੰਨੇ ਜੀ।
ਠੀਕ ਹੈ ਜੀ। ਤੇ ਰੇਟ ਭਰਾ ਜਾਇਜ਼ ਜ਼ਿਆਦਾ?
ਇਹ ਇੱਕ ਪੰਜ ਦੇ ਦਾਂਗੇ, ਵੱਡੀ ਬੁੱਢੀ ਬਹੁਤ ਆ।
1,05,000। ਇਹ ਵੀ ਜਾਤ ਵਾਲੀ ਹੈ ਨਾ?
ਹਾਂਜੀ, ਬਰੀਡ ਬਹੁਤ ਆ। ਇਹ ਤਾਂ 1.5 ਲੱਖ ਦੀ ਗਾਂ ਸੀ, ਗੱਲ ਕਰ ਲਿੱਸੀ ਰਹਿ ਗਈ ਮੜੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਕੱਦ ਬੈੱਡ ਕਰਮਾਂ ਵਾਲੀ ਦਾ ਸੋਹਣਾ।
80,000 ਦੀ ਤਾਂ ਗੱਭਣ ਤੋਕੜ ਵਿਕ ਜੂ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਲੈ ਪੁੱਤ।
ਲਓ ਜੀ, ਫੇਸ ਕੁਆਲਿਟੀ ਬੋਦੀ ਵਾਲੀ ਗਾਂ। ਲਓ ਜੀ, ਕੱਦ ਬੈੱਡ ਤੁਸੀਂ ਕਰਮਾਂ ਵਾਲੀ ਦਾ ਚੈੱਕ ਕਰ ਸਕਦੇ ਹੋ। ਲਓ ਜੀ, ਲੇਵਾ। ਲਓ ਜੀ, ਠੀਕ ਹੈ ਜੀ। ਬਾਈ ਜੀ ਨੇ ਆਪਾਂ ਨੂੰ ਰੇਟ ਦੱਸਤਾ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਆ ਕਰੋ, ਠੀਕ ਹੈ ਨਾ। ਲਓ ਜੀ।
ਸੀਲ ਬਹੁਤ ਆ ਜਿੱਤੇ ਇਹ।
ਠੀਕ ਹੈ ਜੀ, ਠੀਕ ਹੈ।
ਬਾਕੀ ਚਵਾਈ ਚੋਈ ਬੜਾ ਹੱਥੀ ਚਵਾਈ ਵਾਲੀ ਆ, ਮਸ਼ੀਨ ਵਾਲੀ ਵੀ ਹੈਗੀ ਆ।
ਠੀਕ ਹੈ ਜੀ।
ਹੱਥੀ ਵਧੀਆ ਚਵਾਈ ਹੁੰਦੀ ਆ, ਖਾਂਦੀ ਪੀਂਦੀ ਫੁੱਲ ਆ ਜੀ।
ਠੀਕ ਹੈ ਜੀ, ਠੀਕ।
ਲੈ ਇਹਦੇ ਵੀ ਹੱਥ ਫੇਰ ਕੇ ਦਿਖਾਣੇ ਲੇਵੇ ਤੇ।
ਠੀਕ ਹੈ ਜੀ।
ਲੈ।
ਠੀਕ ਹੈ।
ਠੀਕ ਆ।
ਹਾਂਜੀ ਹਾਂਜੀ।
ਵੱਡੀ ਆ, ਛੋਟੀ ਮੰਨ ਕੇ ਨਾ ਮੰਗਾਇਓ।
ਠੀਕ ਹੈ ਜੀ।
ਫਾੜੇ ਵਾਲਾ ਲੇਵਾ ਲੱਗਿਆ ਦਾ, ਫਾਰਮ ਵਾਲੀ ਬੱਚੀ ਆ।
ਹਾਂਜੀ, ਠੀਕ ਹੈ ਜੀ। ਹਾਂਜੀ, 3 ਨੰਬਰ ਦੀ ਦੱਸੋ ਜਾਣਕਾਰੀ।
ਇਹ ਅੱਜ ਸੂਈ ਆ ਬਾਈ, ਹੋ ਗਏ 2 ਘੰਟੇ, ਜੇਰ ਜੂਰ ਪੈ ਗਈ ਇਹਦੀ।
ਹਾਂਜੀ।
ਚੋਤੀ 6, 4-5 ਕਿਲੋ ਦੁੱਧ ਕੱਢਤਾ ਥੱਲੋਂ।
ਠੀਕ ਹੈ ਜੀ। ਰੈਲੀ ਕਰਤੀ?
ਹਾਂ, ਦੇ ਫੁੱਲ ਕਰੀ ਆ।
ਠੀਕ ਹੈ ਜੀ, ਠੀਕ। ਇਹਦਾ ਰੇਟ ਜੀ?
ਇਹ 75,000 ਦੀ ਵੱਛੀ ਦੇ ਦਾਂਗੇ।
75,000 ਰੁਪਏ। ਠੀਕ ਹੈ ਜੀ। ਬੱਚਾ ਕੀ ਹੈ ਜੀ ਮਗਰ?
ਬੱਚਾ ਦਿੱਤਾ ਇਹਨੇ, ਬੱਚਾ ਦਿੱਤਾ ਵੀਰੇ ਨੇ।
ਮਗਰ ਬੱਸਾ।
ਆ ਹੁਣੀ ਸੂਈ ਆ, ਬਸ 3 ਘੰਟੇ ਹੋ ਗਏ ਨੇ, ਜੇਰ ਇਹਦੀ ਪੈ ਗਈ ਸਾਰੀ ਕੰਪਲੀਟ, ਆਪਣੇ ਕੋਲ ਵੀਡੀਓ ਹੈਗੀ ਆ।
ਹਾਂਜੀ।
ਪਰ ਇੱਥੇ ਆਪਣੇ ਕੁੱਤੇ ਛੱਡਦੇ ਨੇ, ਚੱਕ ਕੇ ਲੈ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਕੰਧ ਤੋਂ ਟੱਪ ਕੇ ਆ ਜਾਂਦੇ ਆ।
ਲਓ ਭਰਾ, ਸਹੀ ਗੱਲ ਆ।
ਬਾਕੀ ਜੇਰ ਵਾਲੀ ਦਾ ਪੂਸ ਨਹੀਂ ਤਾਂ ਲਾਉਂਦੀ ਜਿਹਦੀ ਨਾ ਪਈ ਹੋਵੇ।
ਠੀਕ ਹੈ ਜੀ, ਠੀਕ ਹੈ। ਲਓ ਜੀ।
ਹਾਂ, ਕੂਨੀ ਇਹ ਵੀ ਬਹੁਤ ਲੈ, ਇੱਥੇ ਹੀ ਬਹਿ ਜਾ।
ਠੀਕ ਹੈ ਜੀ। ਲਓ ਜੀ, ਢਿੱਲਾ ਢੁੱਲਾ ਬਹੁਤ ਕਰਮੇ ਦਾ ਥਣ ਥੁਣ ਬਹੁਤ ਸੋਹਣਾ ਲੱਗਿਆ ਵਾ।
ਹਾਂ ਦੇਖ,
ਲਓ ਜੀ, ਫੇਸ ਕੁਆਲਿਟੀ ਚੈੱਕ ਕਰ।
ਕੂਨੀ ਫੁੱਲ ਆ।
ਇਹਦੇ ਮਗਰ ਹੀ ਬੱਸਾ ਜੀ।
ਇਹਦੇ ਮਗਰ ਬੱਚਾ ਪੌਣ ਦਾ 18 ਕਿਲੋ ਦੁੱਧ ਦਿੱਤਾ, ਹੁਣ ਦੂਜੇ ਸੂਏ ਸੂਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਤਿੰਨ ਹੋ ਗਏ ਭਰਾ, ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਬਾਈ, 4 ਨੰਬਰ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ 35 ਕਿਲੋ ਦੁੱਧ ਚੋਇਆ ਜੀ ਇਹਦਾ ਪਿਛਲੇ ਸਾਲ, ਤੀਏ ਸੂਏ ਸੂਗੀ।
ਹਾਂਜੀ,
ਹਜੇ ਦਿਨ 10 ਤੋਂ 15 ਲੈ ਸਕਦੀ ਹੈ।
10 ਤੋਂ 15 ਦਿਨ ਲੈ ਜੀ।
ਝੋਲੀ ਵੇਖ ਰਹੀ
ਠੀਕ ਹੈ, ਢਿੱਲਾ ਢੁੱਲਾ ਕਰਮ ਵਾਲੀ ਬਹੁਤ।
ਬਹੁਤ ਜ਼ਿਆਦਾ ਦੇ ਬਣ ਕੇ ਸੂਗੀ, ਕੋਈ ਐ ਨਹੀਂ ਸੁਣਦੀ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਵੱਡੀ ਵਹਿੜ ਆ, ਛੋਟੀ ਨਾ ਮੰਨ ਕੇ ਲਿਓ ਇਹ ਵੀ, ਚੌੜੀ ਚੂੜੀ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ। ਲਿਓ ਜੀ।
ਤੀਆ ਸੂਆ ਜਮਾ ਰੀਝਣ ਵਾਲਾ ਵੀਰੇ, ਖਾਂਦੀ ਪੀਂਦੀ ਬਹੁਤ ਜ਼ਿਆਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ।
ਬਾਡੀ ਬੋਡੀ ਬਹੁਤ ਚੌੜੀ ਆ ਸੁੱਖ ਨਾਲ।
ਲਓ ਜੀ, ਪਿੱਠ ਪੁੜਾ ਕਰਮਾਂ ਵਾਲੀ ਦਾ, ਤੋਰਾ ਤਾਰਾ ਬਹੁਤ ਸੋਹਣਾ। ਠੀਕ ਹੈ ਜੀ। ਲਓ ਜੀ।
ਬਾਕੀ ਸੀਵਨ ਚੰਗਾ ਭਰਾ ਇਹਦਾ ਜੀ, ਬਾਕੀ ਪਤਾ ਨਹੀਂ ਕੀ ਦਊ ਕਰਮ ਵਾਲੀ।
ਠੀਕ ਹੈ ਜੀ, ਠੀਕ, ਠੀਕ ਹੈ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰਦੇ, ਕੱਚੀ ਆ ਯਾਰ।
ਕੱਚੀ ਹੈ ਜੀ।
ਹਾਂ, ਵੱਡੀ ਗਾਂਗਾ ਚ ਆ ਗਈ, ਛੋਟੀ ਮੰਨ ਕੇ ਲਿਓ।
ਠੀਕ ਹੈ ਜੀ, ਹਾਂ ਕੱਚੀ ਹੈ ਨਾ ਤਾਂ ਕਰਕੇ। ਠੀਕ ਹੈ ਜੀ। ਲਓ ਭਰਾ, ਫੇਸ ਫੂਸ ਕੁਆਲਿਟੀ ਬਹੁਤ ਸੋਹਣੀ ਆ, ਜਾਤ ਵਾਲੀ ਆ ਗਾਂ।
ਕੂਨੀ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਅਗਲੀ।
ਇਹਦੇ 15 ਤਰੀਕ ਨੂੰ ਦਿਨ ਪੂਰੇ ਆ ਵੀਰੇ, ਗਰੈਂਡੋ ਆ ਪੰਜਾਬ ਵਾਲੀ,
ਅੱਛਾ, ਗਰਲੈਂਡੋ, ਗਰਲੈਂਡੋ।
ਜਮਾ ਰੀਜਨ ਵਾਲਾ।
ਹਾਂਜੀ, ਠੀਕ ਹੈ ਜੀ।
ਦੇਖ ਕੂਨੀ ਦੇਖ, ਤੇ ਮਗਰ ਜਾ ਕੇ ਮਾੜੀ ਝੋਲੀ ਦਿਖਾ ਦੇ ਨੇੜੇ ਆ ਕੇ।
ਹਾਂਜੀ ਹਾਂਜੀ,
ਹਜੇ ਕੱਖਾਂ ਤੇ ਆਪਾਂ ਹੁਣੇ ਹੀ ਬੰਨਾਂਗੇ ਤੇਰੇ ਮੂਹਰੇ।
ਠੀਕ ਹੈ ਜੀ।
ਦੇਖ ਚਾਰ ਥਾਣਾ ਬਣੂ ਬਹੁਤ।
ਲਓ ਜੀ, ਠੀਕ ਹੈ ਜੀ। ਇਹਦਾ ਰੇਟ ਭਰਾ?
ਇਹ ਦੇ ਦਾਂਗੇ 45 ਦੀ ਅੱਜ ਬਾਈ।
ਅੱਜ 45 ਦੀ, ਜਦੋਂ ਲਵੇ ਆ ਗਈ ਉਦੋਂ ਮਹਿੰਗੀ ਹੈ।
ਹਾਂ ਹਾਂ ਯਾਰ, ਫਿਰ ਖਰਚਾ ਵਿਖਾਊਗੀ ਉਹੋ ਜਿਹੀ ਘੱਟ ਦੇ ਦਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ, ਹੁਣ 45 ਦੀ ਆ।
ਹਜੇ ਮੰਨ ਕੇ ਚੱਲ 20 ਤਰੀਕ ਹੋ ਗਈ, ਲੈ ਜੂ ਮਹੀਨਾ ਬਾਈ ਯਾਰ,
ਠੀਕ ਆ, ਲੈ ਸਕਦੇ ਮਹੀਨਾ।
ਮਹੀਨੇ ਤੋਂ ਪਰ ਘੱਟ ਲੈ ਜੂਗੀ, ਆਪਾਂ ਮਹੀਨਾ ਕਹਿ ਕੇ ਦੇਵਾਂਗੇ। ਕਈ ਵਾਰੀ ਨਾ 2-4 ਦਿਨ ਗਾਂ ਉਧਰ ਲੈ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਤੋਰਾ ਤਾਰਾ।
ਬਾਕੀ ਤਰੀਕ ਲਿਖੀ ਦੀ ਆਪਣੀ ਇਹਦੀ, ਜਿੱਥੋਂ ਆਈ ਦੱਸਿਆ ਮਾਲਕਾਂ ਨੇ।
ਠੀਕ ਹੈ ਜੀ। ਸੂਆ ਕਿਵੇਂ ਦੱਸਿਆ ਜੀ ਬਾਈ ਤੁਸੀਂ?
ਸੂਆ ਦੂਜਾ ਪਲੂਣ ਦਾ 16 ਕਿਲੋ ਦਿੱਤਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ।
ਸੁਨੱਖੀ ਵੈੜ ਆ ਬਹੁਤ, ਬਾਕੀ ਵੱਡੀ ਆ, ਛੋਟੀ ਨਹੀਂ।
ਹਾਂਜੀ ਹਾਂਜੀ, ਕੱਦ ਬੜਾ ਸੁੱਖ ਨਾਲ ਕਰਮ ਵਾਲੇ ਦਾ ਵਧੀਆ।
ਹਾਂ, ਪਤਲੀ ਪਤਲੀ ਜ਼ਰੂਰ ਹੈਗੀ ਆ।
ਠੀਕ ਹੈ ਜੀ।
ਐ ਦੁੱਧ ਛੱਡੀ ਕਰਕੇ ਫਿਰ ਮੋਟੀ ਹੋ ਜੂ।
ਹਾਂਜੀ ਬਾਈ, ਅਗਲੀ।
ਇਹਨੂੰ ਕੱਲ 3 ਮਹੀਨੇ ਸਹੀ ਹੋਏ ਨੇ ਗੱਭਣ ਨੂੰ, ਜਮਾ ਸਹੀ 3 ਮਹੀਨੇ ਤਰੀਕ ਦੇ ਹਿਸਾਬ ਨਾਲ।
3 ਮਹੀਨੇ ਹੋਏ ਨੇ ਗੱਲ। ਹਾਂਜੀ,
ਬਰੀਡਰ ਵੈੜ, ਨਸਲ ਕੁਆਲਿਟੀ ਬਹੁਤ ਆ।
ਠੀਕ ਹੈ ਜੀ,
ਇਹ ਮਸ਼ੀਨ ਤੇ ਲੱਗੀ ਦੀ ਸੀ ਯਾਰ, ਪਹਿਲਾਂ ਤਾਂ 8 ਕਿਲੋ ਦੁੱਧ ਸੀ ਆਪਣੇ ਕੋਲੇ, 6 ਰਹਿ ਗਿਆ।
ਠੀਕ ਹੈ ਜੀ, ਠੀਕ ਹੈ ਜੀ,
ਥੋੜਾ ਜਿਹਾ ਕਰਦੀ ਹੈ ਚਵਾਈ ਦਾ, ਹੱਥ ਉੱਤੇ ਦਾ ਕਰ ਲੱਗੂਗੀ ਹੌਲੀ ਹੌਲੀ, ਪਰ ਅੱਗੇ ਨਾਲ ਬਹੁਤ ਫਰਕ ਪੈ ਗਿਆ।
ਠੀਕ ਹੈ। ਸੁਨੱਖੀ ਬਹੁਤ ਆ ਕੱਦ ਕੁੱਦ।
ਹਾਂ, ਇਹ ਵਿਕ ਜੂਗੀ 1.15 ਦੀ, ਤਿਆਰ ਹੋਈ 10 ਦੀ ਬਾਈ।
ਤੇ ਰੇਟ
ਵਧੀਆ ਰੁੱਤ ਚ ਆਊਗੀ, ਇਹਦਾ ਫੋਨ ਤੇ ਕਰ ਦਾਂਗੇ।
ਇਹਦਾ ਫੋਨ ਤੇ?
ਹਾਂ, ਬਾਕੀ ਆਇਆ।
ਹਾਂਜੀ।
ਠੰਡ ਚ ਆ ਜੂਗੀ।
ਹੁਣ ਕਿਵੇਂ ਮਹੀਨੇ ਦੀ ਹੈ ਇਹ?
ਤਿੰਨ ਦੀ ਹੋ ਜੂ ਕੱਲ ਨੂੰ ਜਮਾ ਸਹੀ।
ਆਪਣੀ ਚੈੱਕ ਕਰਾਈ ਦੀ ਹੈ?
ਆਪਣੀ ਕਰਾਈ ਦਾ ਅਗਲੇ ਕਰਾਉਣੀ ਆ, ਜਿਹੜੀ ਮਰਜ਼ੀ ਕਰਾ ਲੇ, ਆਪਣੇ ਖੁਦ ਹੱਥਾਂ ਹੀ ਚੈੱਕ ਕਰਾਈ ਦੇ, ਠੰਡਾ ਟੀਕਾ ਲੱਗਾ।
ਲੋ ਭਰਾ, ਚੈੱਕ ਕਰ ਸਕਦੇ ਹੋ, ਤੋਕੜ ਗੱਭਣ, ਬਹੁਤ ਸੁਨੱਖੀ ਵਹਿੜ ਆ, ਕਿਸੇ ਨੇ ਲੈਣੀ ਆ ਤਾਂ ਬਾਈ
ਉਹ ਉੱਪਰਾ ਜਿਹਾ ਕਰੀ ਜਾਂਦੇ ਜ਼ਰੂਰ, ਜਿੱਤੇ ਪਹਿਲਾਂ ਸਹੀ ਸੀ।
ਠੀਕ ਹੈ ਜੀ।
ਆਵੇ ਹੁਣ ਮਰਜ਼ੀ ਦੀ ਮਾਲਕ, ਖਾ ਲਿਆ ਪੀ ਲਿਆ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਸੁਨੱਖੀ ਵਹਿੜ, ਠੀਕ ਹੈ ਜੀ, ਠੀਕ ਹੈ।
ਮਸ਼ੀਨ ਤੋਂ ਆਈ ਨਾ ਖੁੱਲੀ ਫਿਰਦੀ ਕਰਕੇ।
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਤੋਕੜ ਗੱਭਣ ਸੁਨੱਖੀ ਗਾਂ, ਠੀਕ ਹੈ ਨਾ?
ਇਹਦੀ ਆਪਾਂ ਥਣਾਂ ਦੀ ਗਾਰੰਟੀ ਦੇ ਸਕਦੇ, ਦੁੱਧ ਦੀ ਗਾਰੰਟੀ ਕੋਈ ਨਹੀਂ ਬਾਈ।
ਠੀਕ ਹੈ ਜੀ।
ਦੇ ਵੀ ਸਕਦੀ, ਨਹੀਂ ਵੀ ਦੇ ਸਕਦੀ ਆ।
ਠੀਕ ਹੈ ਜੀ, ਠੀਕ।
ਹਾਂਜੀ, ਐ ਨਾ ਟਿਕਾਉਣੀ ਪੈਣੀ, ਉੱਪਰਾਂ ਮੰਨਦੀ ਆ ਫੁੱਲ।
ਠੀਕ ਹੈ ਜੀ। ਹਾਂਜੀ ਬਾਈ, ਸਿਰੇ ਤੇ ਦੱਸੋ ਬੱਸੀ ਦੀ।
ਇਹ ਬੱਸੀ ਵੀਰੇ ਬਹੁਤ ਚੰਗੇ, 7 ਮਹੀਨਿਆਂ ਦਾ ਪੀਸ ਆ।
ਹਾਂਜੀ।
ਇਹਦੇ ਮਾਂ ਦਾ ਰਿਕਾਰਡ ਵੀ ਪਤਾ, ਦੀਪਗੜ੍ਹੋਂ ਲਈ ਆ, 40 116 ਦੱਸੀ ਸੀ ਮਾਲਕਾਂ ਨੇ।
ਹਾਂਜੀ।
40 ਕਿਲੋ ਦੀ ਮਾਂ ਦਾ ਰਿਕਾਰਡ ਆ ਜਾ ਸਹੀ।
ਠੀਕ ਹੈ ਜੀ।
ਬਾਕੀ ਥਣ ਫੋੜਸ਼ਾਂ ਕੋਈ ਨਹੀਂ, ਕੁਆਲਿਟੀ ਦੇਖ ਇਹਦੀ ਕਿੰਨੀ ਚੰਗੀ
ਹਾਂਜੀ, ਬਾਕੀ ਝੋਲੀ ਵੀ ਚੱਕੀ ਬੈਠੀ ਹੈ ਜੀ, ਦੇਖੋ ਛੋਟੀ।
ਦੇਖ।
ਲਓ ਜੀ।
ਬੱਚਾ ਬਹੁਤ ਚੰਗਾ, 2 ਲੱਖ ਦਾ ਵਿਕ ਜੂ ਤਿਆਰ ਹੋ ਕੇ।
ਠੀਕ ਹੈ, ਤੋਰ ਦੋ ਭਰਾ। ਲਓ ਜੀ, ਕੰਨ ਕੁੰਨ ਬਹੁਤ ਸੋਹਣਾ।
ਬਰੀਡਰ ਬੱਸੀ ਆ ਯਾਰ, ਓਰੀਜਨਲ ਆ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ। ਕਰ ਲਓ ਜੀ, ਸਾਹਮਣੇ ਮਾਰੀ ਕਰ ਲਓ ਬਸ। ਲਓ ਜੀ, ਤੋਰਾ ਤਾਰਾ।
ਬਾਕੀ ਸਾਂਭੀ ਦੀ ਫੁੱਲ ਆ।
ਝੋਲੀ ਝੋਲੀ ਮੈਂ ਤੁਹਾਨੂੰ ਝੋਲੀ, ਇੱਕ ਮਿੰਟ ਰੁਕੋ, ਮਾੜੀ ਪੂਛ ਫੜ ਕੇ ਰੋਕ ਕੇ ਰੱਖੋ।
ਦੁੱਧ ਨਾਲ ਪਲੀ ਦੀ ਆ ਯਾਰ।
ਲਓ ਜੀ, ਝੋਲੀ ਦੇ
ਥਣ ਬਹੁਤ ਸੋਹਣੇ ਲੱਗਦੇ ਜਿਵੇਂ ਗੱਭਣ ਹੁੰਦੀ ਆ।
ਹਾਂਜੀ ਹਾਂਜੀ, ਆਈ ਹੈ ਥਣ। ਠੀਕ ਹੈ ਜੀ, ਹਨਾ ਖੀਰੀ ਹੈ ਜੀ ਹਨਾ?
ਜਮਾ ਖੀਰੀ, ਬੱਚਾ ਹੀ ਹੈ ਤਾਂ ਯਾਰ।
ਇਹਦਾ ਰੇਟ ਭਰਾ ਜਾਇਜ਼ ਆ ਜਮਾ ਖੱਚ ਕੇ ਜੀ।
ਇਹਦਾ ਫੋਨ ਤੇ ਕਰਦਾ ਯਾਰ।
ਫੋਨ ਤੇ ਕਰੇਗਾ? ਲਓ ਭਰਾ, ਇਹਦਾ ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ, ਤੇ ਨਗੀਨਾ ਹੀ ਹੈ ਇੱਕ ਕਿਸਮ ਦਾ। ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਤੇ ਤਾਜ਼ੀਆਂ ਸੂਈਆਂ ਗਾਵਾਂ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.